ਬੀਤੇ ਦਿਨੀਂ ਲੋਕ ਇਨਸਾਫ ਪਾਰਟੀ ਦੇ ਮਾਝੇ ਦੇ ਜਰਨੈਲ ਅਮਰੀਕ ਸਿੰਘ ਵਰਪਾਲ ਵੱਲੋਂ ਆਮ ਆਦਮੀ ਪਾਰਟੀ ਨੂੰ ਸਮਰਥਨ ਦੇਣ ਦੇ ਲਈ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਲੋਕ ਸਭਾ ਸੀਟ ਦੇ ਉਮੀਦਵਾਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਦੇ ਪਹੁੰਚਣ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਅਮਰੀਕ ਸਿੰਘ ਵਰਪਾਲ ਨੇ ਆਪਣੀ ਸਮੁੱਚੀ ਟੀਮ ਨਾਲ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ। ਇਸ ਮੌਕੇ ਵੱਡੀ ਸੰਖਿਆ ਦੇ ਵਿੱਚ ਲੋਕ ਪਹੁੰਚੇ।
ਸਭ ਤੋਂ ਪਹਿਲਾਂ
ਆਜੋ, ਆਜੋ।
ਬਹੁਤ ਹੀ ਸਤਿਕਾਰ ਦੇ ਨਾਲ
ਅੱਗੇ ਹੋ।
ਆਪਣੇ ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ, ਤੁਹਾਡੇ ਹਲਕੇ ਦੇ ਐਮਐਲਏ ਸਾਹਿਬ, ਸਾਬਕਾ ਮੰਤਰੀ ਡਾਕਟਰ ਨਿੱਝਰ ਜੀ, ਸਾਡੇ ਪਲਾਨਿੰਗ ਬੋਰਡ ਦੇ ਚੇਅਰਮੈਨ ਜਸਪ੍ਰੀਤ ਸਿੰਘ ਜੀ, ਔਰ ਜਿਨ੍ਹਾਂ ਨੇ ਅੱਜ ਦੀ ਮੀਟਿੰਗ ਆਰਗੇਨਾਈਜ਼ ਕੀਤੀ ਹੈ, ਵਰਪਾਲ ਸਾਹਿਬ, ਸਰਦਾਰ ਅਮਰੀਕ ਸਿੰਘ ਜੀ, ਹੋਰ ਵੀ ਜਿੰਨੇ ਤੁਸੀਂ ਭੈਣ ਭਰਾ ਆਏ ਜੋ, ਦੋ ਚੀਜ਼ਾਂ ਤੁਹਾਨੂੰ ਕਹਿਣੀਆਂ, ਬਾਕੀ ਤੁਹਾਡੀ ਮਰਜ਼ੀ ਹੈ। ਮੈਂ ਬਸ ਤੁਹਾਨੂੰ ਇਹ ਕਹਿਣਾ ਕਿ ਜਿਹੜੀ ਇਹ ਵੋਟ ਹੈ, ਇਸ ਵੋਟ ਨੇ ਤੁਹਾਡਾ, ਤੁਹਾਡੇ ਬੱਚਿਆਂ ਦਾ, ਮੇਰਾ, ਮੇਰੇ ਬੱਚਿਆਂ ਦਾ, ਸਾਡੇ ਸਭ ਦੇ ਪਰਿਵਾਰਾਂ ਦਾ ਭਵਿੱਖ ਜਿਹੜਾ ਉਹ ਡਿਸਾਈਡ ਕਰਨਾ। 8000 ਕਰੋੜ ਰੁਪਈਆ ਡੱਕਿਆ, ਇੱਕ ਐਮਪੀ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ। ਉਹ ਕਹਿੰਦੇ ਮਾਨ ਸਾਹਿਬ ਦੀ ਸਰਕਾਰ ਫੇਲ ਕਰਨੀ। ਫੰਡ
ਜੇ ਕਿਸੇ ਜਾਣਾ ਹੈ, ਝਬਾਲ ਵੀ ਜਾਣਾ, ਕਿਸੇ ਬਾਬਾ ਬੁੱਢੇ ਜਾਣਾ ਹੈ, ਤੇ ਸਾਨੂੰ ਕਿਸੇ
ਸਾਡੇ ਹੈਲਥ ਮਿਸ਼ਨ ਦਾ, ਹਸਪਤਾਲਾਂ ਦਾ, ਸਕੂਲਾਂ ਦਾ, ਉਹ ਕਹਿੰਦੇ ਮਾਨ ਨੂੰ ਫੇਲ ਕਰੋ, ਪੰਜਾਬ ਦੀ ਕਿਹੜੀ ਗੱਲ। ਇੱਕ ਨੇ ਵੀ ਹਾਂ ਦਾ ਨਾਅਰਾ ਨਹੀਂ ਮਾਰਿਆ। ਬਾਕੀ ਗੱਲਾਂ ਪਾਸੇ, ਮੈਂ ਆਪ ਦਾ ਐਮਪੀ ਬਣ ਜਾਂ, ਮੇਰੇ ਲਈ ਪਹਿਲਾਂ ਮੇਰਾ ਪੰਜਾਬ ਹੈ, ਪਹਿਲਾਂ ਮੇਰੇ ਪੰਜਾਬ ਦੇ ਹਿੱਤ ਹੈ, ਪਹਿਲਾਂ ਮੇਰੇ ਅੰਮ੍ਰਿਤਸਰ ਦੇ ਹਿੱਤ ਹੈ, ਜਿੱਥੋਂ ਮੈਂ ਐਮਪੀ ਬਣਨਾ। ਵਕਤ ਆ, ਮਾਨ ਸਾਹਿਬ ਆਏ ਆ, ਬਦਲਾਅ ਹੋਇਆ, 2 ਸਾਲ 'ਚ ਕੰਮ ਕੀਤਾ, ਆਪਣੇ ਕੰਮ ਦੇ ਆਧਾਰ ਤੇ ਵੋਟਾਂ ਮੰਗਦੇ ਆ ਕਿ ਕੰਮ ਕੀਤਾ ਜੀ, ਵੋਟਾਂ ਪਾ ਦਿਓ। ਨਾਲ ਇਹ ਵੀ ਕਹਿੰਦੇ ਨਹੀਂ ਕੀਤਾ ਨਾ ਪਾਓ, ਕੋਈ ਨਹੀਂ। ਅਸੀਂ ਕਿਹੜੀ ਸ਼ਰਾਬ ਵੰਡਣੀ, ਅਸੀਂ ਕਿਹੜੇ ਪੈਸੇ ਵੰਡਣੇ? ਅਸੀਂ ਜਦੋਂ ਵੰਡਾਂਗੇ ਸਰ, ਸ਼ਰਾਬ ਤੇ ਪੈਸਾ ਨਹੀਂ ਵੰਡਾਂਗੇ ਵੋਟਾਂ ਲਈ। ਜਦੋਂ ਵੰਡੂਗਾ ਡਾਕਟਰ ਨਿੱਝਰ, ਇਸ ਏਰੀਏ ਵਿੱਚ ਸੜਕਾਂ ਵੰਡੂਗਾ, ਜਦੋਂ ਵੰਡੂਗਾ ਸਕੂਲ ਵੰਡੂਗਾ, ਜਦੋਂ ਵੰਡੂਗਾ ਮੁਹੱਲਾ ਕਲੀਨਿਕ ਵੰਡੂਗਾ ਸਰ, ਗਲੀਆਂ ਵੰਡੂਗਾ। ਇਹ ਸ਼ਰਾਬ ਨਹੀਂ ਵੰਡ ਸਕਦਾ, ਨਾ ਅਸੀਂ ਵੰਡਦੇ ਹੀ ਹਾਂ। ਅਸੀਂ ਤਾਂ ਸਰ ਇਹ ਚੀਜ਼ਾਂ ਵੰਡਾਂਗੇ, ਇਹਨਾਂ ਚੀਜ਼ਾਂ ਦੀ ਲੋੜ ਹੈ। ਹਜ਼ਾਰ ਹਜ਼ਾਰ ਰੁਪਈਆ ਦੇ ਕੇ ਵੋਟ ਲੈਣ ਨਾਲੋਂ ਤਾਂ ਮਰ ਜਾਣਾ ਚੰਗਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਵਰਪਾਲ ਸਾਹਿਬ ਨੇ ਹਮਾਇਤ ਕੀਤੀ ਹੈ, ਉਦੋਂ ਵੀ ਆਏ ਸੀ ਇਹਨਾਂ ਦੇ ਘਰ, ਬੜਾ ਮਨ ਖੁਸ਼ ਹੋਇਆ, ਇਹਨਾਂ ਨੇ ਹਮਾਇਤ ਕੀਤੀ। ਇੱਕ ਗੱਲ ਮੇਰੀ ਨੋਟ ਕਰ, ਪੋਲਿਟਿਕਸ ਪਤਾ ਨਹੀਂ ਕਦੋਂ ਐ ਹੋ ਜਾਂਦੀ ਹੈ, ਕਦੋਂ ਤਾਂ ਐਦਾਂ ਚੱਲਦੀ ਰਹੀ। ਕਈ ਵਾਰ ਬੰਦੇ ਨੂੰ ਸਾਰੀ ਸਾਰੀ ਉਮਰ ਮੌਕਾ ਨਹੀਂ ਲੱਗਦਾ, ਕਈ ਵਾਰ ਕਈਆਂ ਦੀ ਕਿਸਮਤ ਹੁੰਦੀ ਹੈ, ਝੱਟ ਲੱਗ ਜਾਂਦਾ। ਵਰਪਾਲ ਸਾਹਿਬ ਬੜੇ ਮਿਹਨਤੀ ਬੰਦੇ, ਇਮਾਨਦਾਰ ਬੰਦੇ ਆ, ਇਹਨਾਂ ਨੇ ਮਿਹਨਤ ਕੀਤੀ। ਇਹ ਮੈਨੂੰ ਕਹਿੰਦੇ ਧਾਰੀਵਾਲ ਸਾਹਿਬ ਲੀਡਰ ਹੀ ਗਾੜੀਓਂ ਭੱਜ ਗਏ, ਅਸੀਂ ਥੋੜਾ ਭੱਜੇ। ਇਹ ਕਹਿੰਦੇ ਲੀਡਰ ਹੀ ਭੱਜ ਗਏ।
ਜੇ ਕਿਸੇ ਜਾਣਾ, ਸੁਭਾਸ਼ ਵੀ ਜਾਣਾ,
ਮੈਂ ਕਿਹਾ ਆਪਣੇ ਬੂਹੇ ਗਾੜੀ ਲਿਖ ਕੇ ਲਾਓ।
ਕਿਸੇ ਭੀੜ ਭੜੱਕੇ ਨਿਕਲ।
ਤੁਸੀਂ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਮੈਂ ਕਿਹਾ ਉਹਨਾਂ ਨੂੰ ਸ਼ਰਮ ਆ ਜਾਏ ਇਹੋ ਜਿਹੇ ਲੀਡਰਾਂ ਨੂੰ। ਲਾਂਭਾ ਬਣਾਇਆ ਇਹਨਾਂ ਨੇ, ਇਦਾਂ ਦੇ ਲੋਕਾਂ ਨੂੰ ਵਿਚਾਰਿਆਂ ਨੂੰ ਮਿਹਨਤ ਕਰਾ ਕਰਾ ਕੇ ਮਾਰਤਾ। ਇਸ ਕਰਕੇ ਇਹ ਹਮਾਇਤ ਕਰਦੇ ਲਾਜ਼ਮੀ। ਔਰ ਦੱਖਣੀ ਹਲਕੇ ਦੇ ਵਿੱਚ ਵੀ ਸਾਰੇ ਹੀ ਸਾਡੇ ਪ੍ਰੋਡਿਊਸਰ ਦੇ ਵਿੱਚ ਵੀ ਇਹਨਾਂ ਦਾ ਬੜਾ ਅਸਰ ਹੈ।
ਸਾਰੀ ਗੱਲਾਂ ਦਾ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਵੀ ਅੰਮ੍ਰਿਤਸਰ ਦੇ ਵਿੱਚ ਬਹੁਤ ਮਿਹਨਤੀ ਬੰਦੇ, ਇਮਾਨਦਾਰੀ ਨਾਲ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ, ਇਹਨਾਂ ਵਰਗੇ ਬੰਦਿਆਂ ਦੀ ਹਮਾਇਤ ਮਿਲ ਗਈ, ਸਮਝ ਲਓ ਕਿ ਆਪਣਾ ਮੋਰਚਾ ਫਤਿਹ ਹੋ ਗਿਆ। ਸੋ ਤੁਹਾਨੂੰ ਮੈਂ ਬੇਨਤੀ ਕਰੂੰਗਾ ਕਿ 1 ਜੂਨ ਨੂੰ ਸਰ ਸਵੇਰੇ ਸਵੇਰੇ ਹੀ, ਕਿਉਂਕਿ ਗਰਮੀ ਬੜੀ
ਕਿਸੇ ਜਾਣਾ, ਸੁਭਾਸ਼ ਵੀ ਜਾਣਾ, ਕਿਸੇ ਬਾਬਾ ਬੁੱਢੇ ਜਾਣਾ, ਤੇ ਸਾਨੂੰ ਕਿਸੇ ਭੀੜ ਭੜੱਕੇ
ਡਾਕਟਰ ਸਾਹਿਬ, ਅੱਜ ਮੈਂ ਜੋਸ਼ੀ ਕਲੋਨੀ ਜੀ ਸਵੇਰੇ ਕਿਤੇ ਕਰ ਜੋਸ਼ੀ ਕਲੋਨੀ ਤੇ ਉਹ ਵਾਹਵਾ ਕੋਈ ਅਮੀਰ ਬੰਦਾ ਆਪਣਾ ਦੋਸਤ ਆ, ਉਹਦੇ ਘਰੋਂ ਨਿਕਲਿਆ ਗਾੜੀਓਂ, ਤੁਹਾਡੇ ਵਰਗਾ ਪੁੱਤਰ ਪੁੱਛਣ ਦੁੱਧ ਵੰਡਣ ਡਿਆ ਗਾੜੀਓਂ।
ਨਹੀਂ ਪਏਗਾ, ਨਹਿਰ
ਮੇਰੇ ਇਲਾਕੇ ਵੱਲੋਂ ਲੰਗਰ ਪੈਂਦਾ, ਉੱਥੇ ਉਹ ਦੁੱਧ ਉਹ
ਇਹ ਸਾਰੀ ਗੱਲਾਂ ਦਾ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਵੋਟਾਂ ਪਾਉਣਾ ਹੈ, ਨਿਕਲਣਾ ਜੇ ਇਹਨਾਂ ਨੇ। ਇਹਦੇ ਅਮੀਰ ਬੰਦੇ ਨਾਲ ਡਲਹੌਜ਼ੀ ਚੱਲ ਜਾਣਾ ਉਧਰ। ਸਰ ਤੁਸੀਂ ਡਲਹੌਜ਼ੀ ਨਾ ਜਾਇਓ, ਵੋਟਾਂ ਤੁਸੀਂ ਪਾਉਣੀਆਂ, ਟਾਈਮ ਨਾਲ ਪਾਉਣੀਆਂ, ਸਵੇਰੇ ਸਵੇਰ ਪਾਉਣੀਆਂ। 2 ਨੰਬਰ ਦਾ ਆਪਣਾ ਨਿਸ਼ਾਨ ਹੈ, ਵੋਟਾਂ ਪਾ ਕੇ ਕਾਮਯਾਬ ਕਰ ਦਿਓ ਸਰ। ਤੁਹਾਨੂੰ ਕਦੀ ਗਿਲਾ ਨਹੀਂ ਹੋਊਗਾ ਕਿ ਤੁਸੀਂ ਗਲਤ ਥਾਂ ਤੇ ਵੋਟ ਪਾਈ ਹੈ। ਤੁਸੀਂ ਵੋਟ ਪਾ ਦਿਓ, ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ ਕਿ ਗੁਰੂ ਰਾਮਦਾਸ ਦੀ ਨਗਰੀ ਦੀ ਸੇਵਾ ਮਿਲੀ ਆ, ਕਦੀ ਵੀ ਪੰਜਾਬ ਵੱਲ ਪਿੱਠ ਨਹੀਂ ਕਰੂੰਗਾ, ਕਦੀ ਵੀ ਅੰਮ੍ਰਿਤਸਰ ਵੱਲ ਪਿੱਠ ਨਹੀਂ ਕਰੂੰਗਾ।
ਸਾਹਿਬ, ਤੁਸੀਂ ਵੋਟਾਂ ਪਾ ਦਿਓ। ਮੈਂ ਪੰਜਾਬ ਦਾ ਪੁੱਤ ਬਣ ਕੇ, ਅੰਮ੍ਰਿਤਸਰੀਆਂ ਦਾ ਪੁੱਤ ਬਣ ਕੇ ਪੰਜਾਬ ਦੀ ਉੱਥੇ ਲੜਾਈ ਲੜੂੰਗਾ। ਤੁਹਾਨੂੰ ਮਾਣ ਹੋਊਗਾ ਕਿ ਤੁਹਾਡੀ ਵੋਟ ਸਹੀ ਥਾਂ ਤੇ ਪਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ, ਬਹੁਤ ਹੀ ਸੂਝਵਾਨ, ਪੜ੍ਹੇ ਲਿਖੇ ਤੇ ਸੁਲਝੇ ਸਾਡੇ ਦੱਖਣੀ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਡਾਕਟਰ ਨਿੱਝਰ ਸਾਹਿਬ ਜੀ, ਉਹਨਾਂ ਦੇ ਨਾਲ ਹੀ ਬੈਠੇ ਸਾਡੇ ਆਪਣੇ ਸਰਦਾਰ ਜਸਪ੍ਰੀਤ ਸਿੰਘ ਜੀ ਚੇਅਰਮੈਨ ਸਾਹਿਬ, ਸਾਰੇ ਸਾਥੀ ਸਟੇਜ ਤੇ ਬੈਠੇ ਆ ਔਰ ਮੇਰੇ ਸਾਹਮਣੇ ਬੈਠੇ ਸਾਡੇ ਸਿਰ ਦੇ ਤਾਜ, ਵੱਡੇ ਭਰਾ, ਛੋਟੇ ਭਰਾ, ਮਾਵਾਂ, ਧੀਆਂ, ਭੈਣਾਂ ਬੈਠੀਆਂ ਔਰ ਮੇਰੀ ਸਮੁੱਚੀ ਲੀਡਰਸ਼ਿਪ ਲੋਕ ਇਨਸਾਫ ਪਾਰਟੀ ਵਾਲੀ ਹਾਜ਼ਰ ਆ। ਗੱਜ ਕੇ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਾਰੀਵਾਲ ਸਾਹਿਬ ਨੇ ਦੋ ਗੱਲਾਂ ਬੜੀਆਂ ਠੋਕ ਕੇ ਕਹੀਆਂ। ਇੱਕ ਤੇ ਇਹਨਾਂ ਨੇ ਕਹੀ ਆ ਵੀ 2 ਸਾਲ ਦੇ ਵਿੱਚ ਐਮਐਲਏ ਵੀ ਰਹੇ ਆ, ਮੈਂ ਤੇ ਨਿੱਝਰ ਸਾਹਿਬ ਕੈਬਨਿਟ ਮੰਤਰੀ ਵੀ ਰਹੇ ਆ। ਕੋਈ ਬੰਦਾ ਬਾਂਹ ਖੜ੍ਹੀ ਕਰਕੇ ਕਹਿ ਦੇਵੇ ਕਿ ਕਿਸੇ ਗੱਲ ਦਾ ਦਾਗ ਲੱਗਣ ਦਾ ਹੋਵੇ। ਔਰ ਤੁਸੀਂ ਸਾਡੇ ਰੱਬ ਰੂਪ ਬੈਠੇ ਜੇ, ਸਾਰੀ ਸਾਧ ਸੰਗਤ, ਸਾਰੀ ਆਮ ਆਦਮੀ ਪਾਰਟੀ ਲੀਡਰਸ਼ਿਪ ਬੈਠੀ ਆ। ਮੈਂ ਤੁਹਾਡੇ ਚਰਨਾਂ 'ਚ ਹਾਜ਼ਰ ਹੋ ਕੇ ਕਹਿਣਾ ਵੀ 20-25 ਸਾਲ ਆਪੋਜੀਸ਼ਨ ਦੀ ਰਾਜਨੀਤੀ ਕੀਤੀ ਆ, ਇੱਕ ਬੰਦਾ ਖੜਾ ਹੋ ਕੇ ਕਹਿ ਦੇ ਕਿ ਕਿਤੇ ਠੱਗੀ ਮਾਰੀ ਹੋਵੇ, ਕੋਈ ਇਲਜ਼ਾਮ ਲੱਗਾ ਹੋਵੇ। ਤੀਸਰੀ ਗੱਲ, ਕੋਈ ਬੰਦਾ ਕਹਿ ਦੇਵੇ ਵੀ ਵਰਪਾਲ ਦੇ ਕੋਲ ਕੰਮ ਗਏ ਹੋਈਏ ਤੇ ਉਹਨੇ ਇਹ ਕਿਹਾ ਹੋਵੇ ਵੀ ਕੰਮ ਹੋ ਨਹੀਂ ਸਕਦਾ।
ਵਰਪਾਲ ਸਾਹਿਬ ਜਿੰਦਾਬਾਦ, ਵਰਪਾਲ ਸਾਹਿਬ ਜਿੰਦਾਬਾਦ।
ਕੋਈ ਬੰਦਾ ਇਹ ਨਹੀਂ ਕਹੇਗਾ ਕਿ ਕਿਹੜੇ ਬੰਦਿਆਂ ਨੇ ਸਮਰਥਨ ਦਿੱਤਾ ਯਾਰ, ਉਹ ਤੇ ਠੱਗ ਚੋਰ, ਉਹਨਾਂ ਦੀ ਵੈਲਿਊ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੰਬਰ 4, ਧਾਰੀਵਾਲ ਸਾਹਿਬ ਨੇ ਆਪੇ ਦੱਸਿਆ ਮੈਨੂੰ, ਕਹਿੰਦੇ ਵੀ ਆਪਾਂ ਪਾਰਟੀ ਸ਼ਾਮਲ ਹੋਣਾ। ਮੈਂ ਕਿਹਾ ਧਾਰੀਵਾਲ ਸਾਹਿਬ, ਮਾਨ ਸਾਹਿਬ ਵੀ ਕਹਿੰਦੇ ਆ ਵੀ ਮੁੜ ਕੇ ਤਿੱਤਲੀਆਂ ਕਹਿੰਦੇ ਆ, ਮੈਂ ਸ਼ਾਮਲ ਨਹੀਂ ਹੋਣਾ। ਠੀਕ ਹੈ ਧਾਰੀਵਾਲ ਸਾਹਿਬ? ਮੈਂ ਕਿਹਾ ਸਮਰਥਨ ਦੇਵਾਂਗੇ ਠੋਕ ਕੇ। ਅੱਜ ਤੱਕ ਪਾਰਟੀ ਨਹੀਂ ਬਦਲੀ। ਮਰਦ ਬੱਚੇ ਆ, ਰਾਮੂਵਾਲੀਆ ਸਾਹਿਬ ਨਾਲ 15 ਸਾਲ ਰਹੇ, 20 ਸਾਲ ਰਹੇ ਆ, ਉਹ ਛੱਡ ਕੇ ਚਲੇ ਗਏ, ਅਸੀਂ ਫੇਰ ਹਾਜ਼ਰ ਰਹੇ ਆ, ਸਾਰੇ ਸਾਥੀ ਬੈਠੇ ਆ।
ਹੁਣ ਗਏ ਆ, 7 ਸਾਲ ਲਾਏ ਆ, ਆਮ ਆਦਮੀ ਪਾਰਟੀ ਨਾਲ ਅਲਾਇੰਸ ਸੀ। 2017 ਚ ਸਾਰੀਆਂ ਵੱਡੀਆਂ ਸਟੇਜਾਂ ਤੇ ਮੈਂ ਤੁਹਾਡੇ ਨਾਲ ਬੋਲਦਾ ਰਿਹਾ ਮਾਝੇ ਵੱਲੋਂ। ਹਾਂ, ਮੈਂ ਤੁਹਾਡੇ ਚਰਨਾਂ ਦੀ ਧੂੜ ਆ ਕਿ ਜੇ ਮੈਨੂੰ ਰਾਤ ਕਿਹਾ ਸੀ ਨਾ ਧਾਰੀਵਾਲ ਸਾਹਿਬ ਨੇ ਵੀ ਛੋਟੀ ਜਿਹੀ ਮੀਟਿੰਗ ਕਰਾਉਣੀ ਆ, ਤੇ ਮੈਂ ਕਿਤੇ ਨਹੀਂ ਗਿਆ। ਓਨਾ ਜੇ ਤੁਸੀਂ ਆਏ ਜੇ, ਮੈਂ ਤੁਹਾਡਾ ਦੇਣਾ ਸਾਰੀ ਉਮਰ ਨਹੀਂ ਦੇ ਸਕਦਾ। ਔਰ ਧਾਰੀਵਾਲ ਸਾਹਿਬ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਜੇ ਠੋਕ ਕੇ ਕੀਤਾ ਤੁਹਾਡਾ ਸਮਰਥਨ, ਤੇ ਮੈਂ ਮੀਡੀਆ, ਆਪਣਾ ਪ੍ਰਿੰਟ ਮੀਡੀਆ ਬੈਠਾ, ਸਾਰਾ ਮੀਡੀਆ ਬੈਠਾ, ਮੈਂ ਇਹਨਾਂ ਦੀ ਹਾਜ਼ਰੀ 'ਚ ਕਹਿਣਾ ਵੀ ਜਿਹੜੇ ਮਾਝੇ ਛੱਡਿਆ, ਪੂਰੇ ਪੰਜਾਬ 'ਚ ਮੈਂ ਕੰਮ ਕੀਤਾ। ਜਿਹੜੇ ਮੈਨੂੰ ਪਿਆਰ ਕਰਦੇ ਆ, ਜਿਹੜੇ ਮੈਨੂੰ ਠੀਕ ਸਮਝਦੇ ਆ, ਉਹ ਸਮੁੱਚੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਠੋਕ ਕੇ ਸਪੋਰਟ ਕਰਨ। ਅੱਜ ਵੀ ਤੁਹਾਡੇ ਚਰਨਾਂ 'ਚ ਹਾਜ਼ਰ ਆ। ਧਾਰੀਵਾਲ ਸਾਹਿਬ ਬਹੁਤ ਸੱਚੇ ਸੁੱਚੇ ਦਲੇਰ ਨਿਧੜਕ ਨਿਡਰ ਬੰਦੇ ਆ, ਡਾਕਟਰ ਸਾਹਿਬ ਵੀ ਕੋਈ ਕਸਰ ਨਹੀਂ। ਤੇ ਮੈਂ ਦਾਸ ਵੀ ਕਹਿਣਾ ਵੀ ਪੂਰੇ ਪੰਜਾਬ 'ਚ ਅੱਗੇ ਵੀ ਗੱਲ ਸੁਣਦਾ ਰਿਹਾ, ਅੱਜ ਵੀ ਸੁਣਾਂਗਾ। ਔਰ ਜੇ ਪਾਰਟੀ ਕਹੇਗੀ ਤੇ ਤੁਹਾਡੇ ਭਰਾਵਾਂ ਵੱਡਿਆਂ ਦਾ ਇੰਨਾ ਆਸ਼ੀਰਵਾਦ ਆ, ਵੱਡੇ ਵੱਡੇ ਲੀਡਰ ਪੰਜਾਬ ਦੇ ਸਾਰੇ ਹੁਣ ਵੀ ਮੇਰੇ ਨਾਲ ਆ, ਜਦੋਂ ਕਹੋ ਮੇਰੇ ਨਾਲ ਤੁਰਨਗੇ। ਪਰ ਸਾਰਾ ਸੁਣਨਾ ਹੋਣੇ, ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਧਾਰੀਵਾਲ ਸਾਹਿਬ ਨੂੰ ਇਹ ਵੀ ਕਿਹਾ ਸੀ ਕਿ ਤੁਸੀਂ ਆਪ ਥੋੜ੍ਹੇ ਜਿਹੇ ਲੇਟ ਹੋ ਗਏ ਜੇ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਆ ਮੇਰੇ ਵੀਰ ਹਾਈ ਕੋਰਟ ਦੇ ਵਕੀਲ ਸਾਹਿਬ ਚਾਹਲ ਸਾਹਿਬ, ਛੋਟੀ ਜਿਹੀ ਉਮਰ ਦਾ ਮੁੰਡਾ ਗੁਰਵਿੰਦਰ, ਮੈਨੂੰ ਬੜੀ ਗੱਲਾਂ ਚੰਗੀਆਂ ਲੱਗੀਆਂ। ਕਿੱਥੇ ਗੁਰਵਿੰਦਰ? ਹਾਂ, ਉਹ ਬੈਠਾ ਆ ਵੀਰ ਬਰਨਾਲੇ ਤੋਂ ਆ। ਔਰ ਵਿਸ਼ੇਸ਼ ਤੌਰ ਤੇ ਧੰਨਵਾਦੀ ਹਰਭਜਨ ਮਾਨ ਸਾਹਿਬ ਦੇ ਮਾਮਾ ਜੀ ਦਾ, ਠੀਕ ਹੈ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਮੈਂ ਇਹਨਾਂ ਦਾ ਸਮਰਥਨ ਕੀਤਾ ਆਮ ਆਦਮੀ ਪਾਰਟੀ ਦਾ। ਕਿਉਂ ਕੀਤਾ, ਇਹ ਵੀ ਗੱਲ ਦੱਸਣ ਲੱਗਾ ਕਿ ਜੇ ਤੁਸੀਂ ਪਹਿਲੀ ਗੱਲ ਤੇ ਜਿੰਨੇ ਸਾਰੇ ਬੈਠੇ ਜੇ, ਸਾਰੇ ਹੀ ਮੇਰੇ ਤੋਂ ਸਿਆਣੇ ਜੇ। ਬਹੁਤ ਮੈਂ ਆਪਣੀ ਸਮੁੱਚੀ ਟੀਮ ਨਾਲ ਵਿਚਾਰ ਕਰਨ ਤੋਂ ਬਾਅਦ ਕਿ ਆਪਾਂ ਸਮਰਥਨ ਉਹ ਕਰਨਾ, 20-25 ਸਾਲ ਆਪਾਂ ਆਪਣੀ ਸੇਵਾ ਕਰਦੇ ਰਹੇ ਹਾਂ, ਕੋਈ ਇਹ ਨਾ ਕਹਵੇ ਵੀ ਠੱਗਾਂ ਚੋਰਾਂ ਦਾ ਸਮਰਥਨ ਕਰਦਾ ਯਾਰ, ਚੰਗੇ ਬੰਦੇ ਦਾ ਸਮਰਥਨ ਕਰਨਾ।
ਵਰਪਾਲ ਸਾਹਿਬ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਹੈ, ਤੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਉਹਨਾਂ ਦੇ ਵਿਚਾਰ ਵੀ ਜਾਣਾਂਗੇ। ਹਾਂਜੀ ਸਰ, ਤੁਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਹੈ ਲੋਕ ਇਨਸਾਫ ਪਾਰਟੀ ਦੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪੰਜਾਬ ਵਾਸੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ 20-25 ਸਾਲ ਇੰਨਾ ਮਾਣ ਸਤਿਕਾਰ ਦਿੱਤਾ। ਹੁਣ ਫੈਸਲੇ ਦੀ ਘੜੀ ਸੀ ਕਿ ਜਿਹੜਾ ਸਾਡਾ ਹਿੰਦੁਸਤਾਨ ਦੇ ਉੱਤੇ ਪੰਜਾਬ ਦੀ ਗੱਲ ਕਰਨੀ ਜਾ ਕੇ ਪਾਰਲੀਮੈਂਟ 'ਚ, ਉਹ ਸੂਝਵਾਨ ਬੰਦਾ ਚੁਣਨ ਲਈ ਬਹੁਤ ਵਿਚਾਰ ਕੀਤਾ ਗਿਆ ਆਪਣੇ ਮੇਰੇ ਸਾਥੀਆਂ ਨਾਲ। ਸਾਥੀਆਂ ਦੇ ਸਾਰੀ ਸਹਿਮਤੀ ਨਾਲ, ਜਿੰਨੀ ਮੇਰੀ ਸਮੁੱਚੀ ਮਾਝੇ ਦੀ ਟੀਮ ਆ, ਉਹਨਾਂ ਨੇ ਕਿਹਾ ਕਿ ਆਪਾਂ ਉਸ ਬੰਦੇ ਨੂੰ ਸਮਰਥਨ ਦੇਣਾ ਜਿਹੜਾ ਲੋਕਾਂ ਦੀ ਗੱਲ ਕਰੇ ਜਾ ਕੇ ਤੇ ਜਿਹੜਾ ਸਾਡੀ ਸੋਚ ਨਾਲ ਬੰਦਾ ਮਿਲਦਾ ਹੋਵੇ। ਇਸ ਕਰਕੇ ਅਸੀਂ ਸਾਰਿਆਂ ਦੀ ਸਲਾਹ ਨਾਲ ਮੈਂ ਜਿਹੜਾ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ।
ਆਮ ਆਦਮੀ ਪਾਰਟੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਕਿਸ ਤਰ੍ਹਾਂ ਹੋਏ?
ਪ੍ਰਭਾਵਿਤ ਨਹੀਂ, ਸਾਡੀ ਸੋਚ ਵੀ ਇਹੋ ਹੀ ਵੀ ਲੋਕਾਂ ਦੀ ਸੇਵਾ ਕਰਨਾ। ਤੇ ਮੈਂ ਸਮਝਿਆ ਵੀ ਜਿਹੜਾ ਧਾਰੀਵਾਲ ਸਾਹਿਬ ਆ, ਉਹ ਲੋਕਾਂ ਦੀ ਗੱਲ ਸੁਣਦਾ, ਧੜੱਲੇਦਾਰ ਬੰਦਾ। ਡਾਕਟਰ ਨਿੱਝਰ ਸਾਹਿਬ ਸਾਡੇ ਹਲਕੇ ਦੇ ਆ, ਉਹਨਾਂ ਨੇ ਚੰਗਾ ਵਿਕਾਸ ਕਰਾਇਆ ਤੇ ਲੋਕਾਂ ਦੀ ਗੱਲ ਸੁਣਦੇ ਆ, ਸੂਝਵਾਨ ਆ, ਪੜ੍ਹੇ ਲਿਖੇ ਆ। ਤੇ ਉਹਨਾਂ ਨੂੰ ਸਮਝਿਆ ਵੀ ਅਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਸਾਡਾ ਭਵਿੱਖ ਆ ਤੇ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ, ਉਹਨਾਂ ਲਈ ਕੀ ਕੁਝ ਕਰਨਾ। ਇਸ ਕਰਕੇ ਅਸੀਂ ਸੋਚਿਆ ਕਿ ਦੋਵੇਂ ਹੀ ਬੰਦੇ ਜਿਹੜੇ ਸਾਡੇ ਹਲਕੇ ਦਾ ਵਿਧਾਇਕ ਆ, ਡਾਕਟਰ ਨਿੱਝਰ ਸਾਹਿਬ, ਉਹ ਡਾਕਟਰ ਵੱਲੋਂ ਪੇਸ਼ੇ ਰਹੇ ਆ, ਉਹ ਸਮਝਦੇ ਲੋਕਾਂ ਦੇ ਦੁੱਖ ਦਰਦ ਨੂੰ, ਚੰਗਾ ਕੰਮ ਕਰਦੇ ਆ। ਤੇ ਧਾਰੀਵਾਲ ਸਾਹਿਬ ਨੂੰ ਵੇਖਿਆ ਵੀ 2 ਸਾਲ ਚੰਗਾ ਕੰਮ ਕਰਦੇ, ਇਸ ਕਰਕੇ ਅਸੀਂ ਸਮਝ ਸੋਚ ਕੇ ਫੈਸਲਾ ਕੀਤਾ ਕਿ ਇਹਨਾਂ ਦਾ ਸਮਰਥਨ ਕੀਤਾ।
ਵਰਪਾਲ ਸਾਹਿਬ, ਤੁਹਾਡੇ ਆਸ ਪੜੋਸ ਲੋਕਾਂ ਨੇ ਵੀ ਸਾਨੂੰ ਦੱਸਿਆ ਕਿ ਤੁਸੀਂ 25 ਸਾਲ ਤੋਂ ਪਾਰਟੀ ਦੇ ਲਈ ਕੰਮ ਕੀਤਾ, ਬੜੀ ਮਿਹਨਤ ਕੀਤੀ ਤੇ ਉਹ ਲੋਕ ਤੁਹਾਡੇ ਨਾਲ ਅੱਜ ਵੀ ਜੁੜੇ ਨੇ, ਤੇ ਕੀ ਅਪੀਲ ਕਰਨੀ ਚਾਹੁੰਦੇ ਹੋ, ਅੱਜ ਤੁਸੀਂ ਸਮਰਥਨ ਦਿੱਤਾ?
ਮੈਂ ਲੀਡਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਬੰਦਾ ਤੁਹਾਡੇ ਨਾਲ, ਵੇਖੋ, ਜੋੜਨਾ ਸੌਖਾ, ਉਹਨੂੰ ਸਾਂਭ ਕੇ ਰੱਖਣਾ ਬੜਾ ਔਖਾ। ਭਾਵੇਂ ਮੈਂ 20-25 ਸਾਲ ਕੋਈ ਅਹੁਦੇ ਤੇ ਨਹੀਂ ਰਿਹਾ ਜਿਹਦੇ ਨਾਲ ਮੈਂ ਸਰਕਾਰ ਦਰਬਾਰੇ, ਲੇਕਿਨ ਜਿਹੜੇ ਬੰਦੇ ਮੇਰੇ ਨਾਲ 20 ਸਾਲ ਪਹਿਲਾਂ ਜੁੜੇ ਸੀ, ਉਹ ਅੱਜ ਵੀ ਜੁੜੇ ਆ ਕਿ ਮੈਂ ਉਹਨਾਂ ਦੀ ਹਰ ਗੱਲ ਨੂੰ ਆਪਣੀ ਗੱਲ ਸਮਝਦਾ, ਹਰ ਕੰਮ ਨੂੰ ਆਪਣਾ ਕੰਮ ਸਮਝਦਾ, ਉਹਨਾਂ ਦੇ ਦੁੱਖ ਨੂੰ ਆਪਣਾ ਦੁੱਖ ਸਮਝਦਾ। ਇਸ ਕਰਕੇ ਮੇਰੇ ਨਾਲ ਜੁੜੇ ਅੱਜ ਵੀ ਉਹ। ਤੇ ਮੈਂ ਲੀਡਰਾਂ ਨੂੰ ਅਪੀਲ ਕਰਦਾ ਵੀ ਲੋਕਾਂ ਨੂੰ ਚਾਹੀਦਾ ਕਿ ਪਾਰਟੀ ਨਾ ਵੇਖਣ ਪਾਰਟੀ ਕਿਹੜੀ ਹੈ, ਉਹ ਇਹ ਵੇਖਣ ਵੀ ਲੀਡਰ ਲੋਕਾਂ ਦੀ ਕਿਹੜਾ ਗੱਲ ਸੁਣਦਾ, ਕਿਹੜਾ ਲੀਡਰ ਸਾਫ਼ ਸੁਥਰਾ, ਉਹਨੂੰ ਚੁਣਨ। ਪਾਰਟੀ ਵਿੱਚ ਸਾਰੀਆਂ ਪਾਰਟੀਆਂ 'ਚ ਬੰਦੇ ਚੰਗੇ ਵੀ ਹੁੰਦੇ ਆ, ਕਿਸੇ ਵੇਲੇ ਮਾੜੇ ਵੀ ਹੁੰਦੇ ਆ, ਪਰ ਜਦੋਂ ਆਪਾਂ ਲੋਕਾਂ ਕੋਲ ਵੋਟ ਮੰਗਦੇ ਆ, ਲੋਕ ਸੋਚਣ ਵੀ ਕਿਹੜਾ ਬੰਦਾ ਲੋਕ ਹਿੱਤਾਂ ਦੀ ਗੱਲ ਕਰਦਾ, ਉਹ ਉਹਨੂੰ ਵੋਟ ਪਾਉਣ।
ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੇ। ਇਹ ਸਨ ਸਰਦਾਰ ਅਮਰੀਕ ਸਿੰਘ ਵਰਪਾਲ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਤੇ ਆਮ ਆਦਮੀ ਪਾਰਟੀ ਨੂੰ ਹੋਰ ਬਲ ਮਿਲ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਲੱਗਦਾ ਹੈ ਕਿ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੇਗੀ।